ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਨਵੀਂ ਵੀਡੀਓ 'ਚ ਇੱਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਮੋਹਰਾ ਨਸਲ ਦੀ ਸ਼ੌਕੀਨ ਝੋਟੀ ਲੈ ਕੇ ਆਏ ਆ। ਸੂਣ ਵਾਲੀ ਝੋਟੀ ਹੈ ਜੀ। ਤਾਂ ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜੇ ਆਪਾਂ। ਜ਼ਿਮੀਂਦਾਰ ਭਰਾ ਕੋਲੇ ਝੋਟੀ ਆ ਜੀ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਤਾਂ ਸਾਰੀ ਮੈਂ ਬਾਈ ਹੁਣਾਂ ਨਾਲ ਗੱਲਬਾਤ ਕਰਵਾਉਂਗਾ। ਤੇ ਪਹਿਲੇ ਸੂਏ ਸੂਣਾ ਝੋਟੀ ਨੇ, ਵੀ ਕਿੰਨਾ ਕੁ ਇਹਦੀ ਮਾਂ ਦਾ ਰਿਕਾਰਡ ਆ, ਕੀ ਡਿਮਾਂਡ ਕਰਦੇ ਆ, ਜੇ ਸੰਪਰਕ ਕਰਨਾ ਹੋਵੇ ਤਾਂ ਕਿਹੜੇ ਨੰਬਰ ਤੇ ਆਪਾਂ ਸੰਪਰਕ ਕਰ ਸਕਦੇ ਆ। ਚੱਡੇ ਦਾ ਜਿਹੜਾ ਆਕਾਰ ਆ ਬਹੁਤ ਸੋਹਣਾ, ਇੱਕੋ ਜਿਹੇ ਥਣ ਆ ਸਾਰੇ ਝੋਟੀ ਦੇ। ਤਾਂ ਸਾਰੀ ਗੱਲਬਾਤ ਕਰਦੇ, ਪੁੱਛਦੇ ਬਾਈ ਨੂੰ ਕਿੰਨਾ ਕੁ ਸਮਾਂ ਰਹਿੰਦਾ ਇਹਦਾ ਸੂਣ ਚ। ਤੇ ਤਕਰੀਬਨ 10 ਤੋਂ 15 ਦਿਨ ਤਾਂ ਤਕਰੀਬਨ ਇਹ ਸੂਣ ਚ, 10-12 ਦਿਨ ਸੂਣ ਚ ਲੈ ਜਾਊਗੀ। ਤੇ ਕਰਾਉਣਾ ਮੈਂ ਸਾਰੀ ਗੱਲਬਾਤ ਬਾਈ ਹੁਣਾਂ ਨਾਲ। ਆਜੋ ਬਾਈ ਜੀ ਇੱਥੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਕੀ ਹੈ? ਨਾਮ ਦੱਸ ਦਿਓ ਜੀ।
ਬਾਈ, ਮੇਰਾ ਨਾਮ ਨਗਿੰਦਰ ਸਿੰਘ ਆ।
ਪਿੰਡ ਧੂੜਕੋਟ?
ਹਾਂ, ਪਿੰਡ ਧੂੜਕੋਟ।
ਜ਼ਿਲ੍ਹਾ ਫਰੀਦਕੋਟ ਹੈ।
ਜ਼ਿਲ੍ਹਾ ਫਰੀਦਕੋਟ।
ਇਹ ਆਪਣੀ ਇਹ ਝੋਟੀ ਆ, ਆਪਣੀ ਘਰ ਦੀ ਆਪਦੀ ਝੋਟੀ ਹੈ ਜੀ?
ਆਪਦੀ ਆ ਬਾਈ।
ਠੀਕ ਆ, ਠੀਕ ਆ। ਤੇ ਕਿੰਨਾ ਕੁ ਸਮਾਂ ਰਹਿੰਦਾ ਸੂਣ ਚ ਇਹਦੇ?
ਸਮਾਂ ਵੀਰ ਅਜੇ ਇਹਦੇ 5 ਕੁ ਦਿਨ ਪਏ ਆ, 4-5 ਦਿਨ, ਦਿਨ ਪੂਰੇ ਹੋਣ ਚ।
5-7 ਦਿਨ।
5-4 ਦਿਨ, ਲੈ ਜੂਗਾ, ਹਫ਼ਤਾ ਲੈ ਜੂ।
ਹਾਂ, ਹਫ਼ਤਾ 10 ਦਿਨ ਲੈ ਹੀ ਜਾਣੇ ਹਨਾ। ਹਾਂ, ਹੁਣ ਲਾਹੁਣਾ ਸ਼ੁਰੂ ਕੀਤਾ ਇਹਨੇ ਹਨਾ। ਤੇ ਕਿੰਨੀ ਕਿੰਨੀ ਡਿਮਾਂਡ ਕਰਦੇ ਤੁਸੀਂ?
ਇਹ ਡਿਮਾਂਡ ਵੀਰ 1.40 ਰੱਖਿਆ ਜੀ, 1,40,000।
ਤੇ ਮਾਣ ਤਾਨ ਹੋ ਜਾਊਗਾ?
ਹਾਂ, ਕੁਛ ਮੌਕੇ ਤੇ।
ਠੀਕ ਆ, ਮਾਣ ਤਾਨ ਹੋ ਜਾਊਗਾ ਨਾ।
ਹਾਂਜੀ, ਹਾਂਜੀ।
ਤੇ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਤੁਹਾਡਾ?
ਮੋਬਾਈਲ ਨੰਬਰ ਹੈਗਾ 98156 ਜੀ।
ਹਾਂਜੀ।
34531।
34531 ਹੈ। ਹਾਂਜੀ। ਠੀਕ ਆ। ਤਾਂ ਮਿੱਤਰੋ, ਸੰਪਰਕ ਨੰਬਰ ਆ ਜਿਹੜਾ ਅਸੀਂ ਸਕਰੀਨ ਦੇ ਉੱਪਰ ਵੀ ਚਲਾਵਾਂਗੇ ਹਨਾ। ਬਾਈ ਦੀ ਘਰ ਦੀ ਝੋਟੀ ਆ, ਭਾਵੇਂ ਦੀ ਤੁਸੀਂ ਘਰੇ ਰੱਖਣ ਵਾਸਤੇ ਤੇ ਭਾਵੇਂ ਦੀ ਵੇਚਣ ਵਾਸਤੇ, ਕਿਸੇ ਵੀ ਪਰਪਸ ਵਾਸਤੇ ਤੁਸੀਂ ਝੋਟੀ ਲੈ ਸਕਦੇ ਹੋ। ਤੇ ਮਿਲਕ ਰਿਕਾਰਡ ਕਿੰਨਾ ਸੀ ਇਹਦੀ ਮਾਂ ਦਾ ਜੀ?
10 ਲੀਟਰ ਹੈ ਜੀ, ਇਹਦੀ ਮਾਂ ਥੱਲੇ ਚੋਇਆ ਜੀ।
ਅੱਛਾ, 10।
ਹਾਂਜੀ, ਕਟਰੂ ਚੁੰਘਾ ਕੇ ਜੀ।
ਕਟਰੂ ਚੁੰਘਾ ਕੇ ਹੈ।
ਹਾਂਜੀ, ਹਾਂਜੀ।
ਯਾਨੀ ਕਿ 10 ਤੋਂ 12 ਲੀਟਰ ਇਹਦੀ ਮਾਂ ਨੇ ਦੁੱਧ ਦਿੱਤਾ ਨਾ।
10, 11, 12 ਇੱਥੇ ਆਏ ਜੀ।
ਠੀਕ ਆ। ਤਾਂ ਇਹ ਝੋਟੀ ਤੇ ਸੀਮਨ ਵੀ ਵਧੀਆ ਭਰਿਆ ਬਾਈ ਦੱਸਦਾ ਸੀਗਾ। ਤੇ ਜਿਹਨੂੰ ਵੀ ਪਸੰਦ ਹੋਵੇ ਤੁਸੀਂ ਆ ਜਾਓ, ਤਸੱਲੀ ਕਰੋ ਆਪਦੀ, ਤਾਂ ਖਰੀਦ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ ਬਾਈ ਹੁਣਾਂ ਦਾ। ਪਿੰਡ ਧੂੜਕੋਟ ਆ, ਜ਼ਿਲ੍ਹਾ ਫਰੀਦਕੋਟ ਆ। ਮਾੜਾ ਗੇੜਾ ਕਢਾ ਦਿਓ ਬਾਈ ਜੀ। ਵਧੀਆ ਲਾ ਰਹੀ ਝੋਟੀ, ਵਧੀਆ ਮਿਲਕ ਰਿਕਾਰਡ ਵਾਲੀ ਝੋਟੀ ਆ। ਬਾਕੀ ਤੁਸੀਂ ਆਓ, ਆਪਦੀ ਤਸੱਲੀ ਕਰੋ। ਮੋੜ ਲੈ ਵੀਰੇ। ਇਹ ਜਿਹੜਾ ਪਿੰਡ ਧੂੜਕੋਟ ਆ ਜੀ, ਫਰੀਦਕੋਟ ਤੋਂ 15-16 ਕਿਲੋਮੀਟਰ ਵੱਟ ਦੀ ਦੂਰੀ ਤੇ ਤੇ ਮੁੱਦਕੀ ਤੋਂ 7-8 ਕਿਲੋਮੀਟਰ ਵੱਟ ਦੀ ਦੂਰੀ ਤੇ ਪਿੰਡ ਪੈ ਜਾਂਦਾ ਇਹ। ਚਾਰੇ ਥਣ ਇੱਕੋ ਜਿਹੇ ਝੋਟੀ ਦੇ, ਬਹੁਤ ਵਧੀਆ ਸ਼ੌਕੀਨ ਝੋਟੀ ਆ। ਸਿੰਗ ਆ ਜਿਹੜੇ ਪੂਰੇ ਗੋਲ ਸਿੰਗ ਆ, ਤੁਸੀਂ ਆਪ ਵੀ ਨਿਗਾਹ ਮਾਰ ਸਕਦੇ ਹੋ। ਵਧੀਆ ਨਸਲ ਦੀ ਝੋਟੀ ਆ। ਤੇ ਜਿਹਨੂੰ ਵੀ ਜ਼ਰੂਰਤ ਹੋਵੇ ਤਾਂ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਾਡਾ ਦਿੱਤਾ ਹੋਇਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।